ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਇਹ ਜੋ ਸੱਤ ਰੰਗਾਂ ਦੀਆਂ ਲਿਖਤਾਂ ਪੜ੍ਹ ਕੇ ਬਾਬਾ ਮੋਤਾ ਸਿੰਘ ਤੇ ਉਸ ਦੇ ਪਰਿਵਾਰ ਤੇ ਟੀਕਾ ਟਿੱਪਣੀ ਕਰਦੇ ਆ ਤੇ ਔਗਣ ਕੱਢਦੇ ਆ। ਬਾਬਾ ਮੋਤਾ ਸਿੰਘ ਨੂੰ ਜੋ ਪਰਮੇਸ਼ਰ ਨੇ ਵਡਿਆਈਆਂ ਦਿੱਤੀਆਂ ਹਨ, ਹਰ ਸੰਗਤ ਨਾਲ ਸਾਂਝੀਆਂ ਕਰਦੇ ਹਾਂ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਕਨਕਪੁਰ ਵਾਸੀ ਜੋਤ ਸਰੂਪ ਹਰ ਸੰਗਤ ਨਾਲ ਬਚਨ ਕਰਦੇ ਹਨ ਕਿ ਬਾਰ ਵਿੱਚ ਬਚਨ ਕੀਤਾ ਸੀ, ਕਿਸ ਤਰ੍ਹਾਂ ਸਿੱਖੀ ਤੋੜੀ ਤੇ ਗੰਢੀ ਹੈ। ਸਾਡਾ ਹੀ ਕੰਮ ਹੈ ਸੂਲੀ ਤੋਂ ਸੂਲ ਕਰਨਾ। ਅਸੀਂ ਆਉਣਾ ਨਹੀਂ ਸੀ, ਪਰ ਮੋਤੇ ਦਾ ਬਚਨ ਸੀ ਤੇ ਸਾਨੂੰ ਜ਼ਰੂਰ ਆਉਣਾ ਪਿਆ। ਹਰ ਸੰਗਤ ਜੀਓ, ਬਾਬਾ ਮੋਤਾ ਸਿੰਘ ਤੇ ਪਰਮੇਸ਼ਰ ਦਾ ਕਿੰਨਾ ਪਿਆਰ ਹੈ ਕਿ ਇੱਕ ਬਾਬਾ ਮੋਤਾ ਸਿੰਘ ਦਾ ਬਚਨ ਪੂਰਾ ਕਰਨ ਵਾਸਤੇ ਪਰਮੇਸ਼ਰ ਨੂੰ ਸੱਚਖੰਡ ਦੇ ਵਿੱਚੋਂ ਆਉਣਾ ਪਿਆ। ਇਹ ਇਹਨਾਂ ਵਾਸਤੇ ਸਬਕ ਆ ਜਿਹੜੇ ਬਾਬਾ ਮੋਤਾ ਸਿੰਘ ਤੇ ਉਸ ਦੇ ਪਰਿਵਾਰ ਤੇ ਟੀਕਾ ਟਿੱਪਣੀ ਕਰਦੇ ਆ ਤੇ ਔਗਣ ਕੱਢਦੇ ਆ। ਸਾਹਿਬਜ਼ਾਦੇ ਭਗਵਾਨ ਤੋਂ ਵਿਸ਼ਨੂੰ ਭਗਵਾਨ ਨਾ ਬਣਾਇਆ ਤੇ ਸਾਡਾ ਹੋਣਾ ਕੀ ਹੋਇਆ? ਹਰ ਸੰਗਤ ਜੀਓ, ਇੰਨੀ ਵਡਿਆਈ ਹੈ ਬਾਬਾ ਮੋਤਾ ਸਿੰਘ ਨੂੰ ਪਰਮੇਸ਼ਰ ਨੇ ਦਿੱਤੀ। ਇਹ ਜਿਹੜੇ ਲਿਖਤਾਂ ਸੱਤ ਰੰਗ ਦੀਆਂ ਪੜ੍ਹ ਪੜ੍ਹ ਕੇ ਤੇ ਬਾਬਾ ਮੋਤਾ ਸਿੰਘ ਜੀ ਦੇ ਔਗਣ ਕੱਢਦੇ ਆ, ਲਾਹਨਤ ਆ ਇਹਨਾਂ ਵਾਸਤੇ। ਮੋਤੇ ਦਾ ਅਮਲੀਆ ਤੁਹਾਨੂੰ ਭੁਲੇਖਾ ਸੀ। ਇਹ ਇਸ ਵੇਲੇ ਸਮਰੱਥ ਪੁਰਖ ਜੇ, ਜਿਨ ਸਭ ਕੁਝ ਸਿੱਖਾਂ ਤੋਂ ਵਾਰ ਦਿੱਤਾ ਹੈ। ਧੰਨ ਧੰਨ ਬਾਬਾ ਮੋਤਾ ਸਿੰਘ ਜੀ, ਧੰਨ ਇਹਨਾਂ ਦੀ ਵਡਿਆਈ, ਜਿਨ੍ਹਾਂ ਸਭ ਕੁਝ ਹੀ ਸਿੱਖੀ ਤੋਂ ਵਾਰ ਦਿੱਤਾ ਹੈ। ਸਾਡੇ ਬੱਚਿਆਂ ਨੂੰ ਅਮਲੀਆ ਪੀਤੀ ਦਾ ਲੇਪ ਨਹੀਂ। ਮੋਤਾ ਪਹਿਲੇ ਦਿਨ ਜਿੱਦਣ ਪੀ ਕੇ ਆਇਆ ਸੀ, ਅਸਾਂ ਬਾਹੋਂ ਫੜ ਕੇ ਪਲੰਘ ਤੇ ਬਹਾ ਲਿਆ ਸੀ। ਮੋਤੇ ਤੇ ਅਸਾਂ ਪਲੰਘ ਤੇ ਜਿਹੜੇ ਬਚਨ ਕੀਤੇ ਨੇ, ਸਾਨੂੰ ਪਤਾ ਏ, ਤੁਹਾਨੂੰ ਪਤਾ ਨਹੀਂ। ਮੋਤੇ ਨੂੰ ਪੱਕੀ ਕੀਤੀ ਹੈ, ਅੱਜ ਤੋਂ ਕਿਸੇ ਨੂੰ ਵੀ ਕੋਈ ਗੱਲ ਨਾ ਆਖੀਂ, ਕਿਸੇ ਨੂੰ ਹੱਸ ਕੇ ਵੀ ਨਾ ਆਖੀਂ, ਅਸੀਂ ਤੇਰਾ ਬਚਨ ਸੱਤ ਕਰਨਾ ਹੋਇਆ। ਇਹ ਪਰਮੇਸ਼ਰ ਮੋਤਾ ਸਿੰਘ ਜੀ ਨੂੰ ਕਹਿ ਰਹੇ ਆ। ਇਹ ਵਡਿਆਈ ਆ ਬਾਬਾ ਮੋਤਾ ਸਿੰਘ ਦੇ ਵਿੱਚ। ਸਿੱਖੀ ਵਾਸਤੇ ਮਤ ਜੇ ਆਖਿਓ, ਪਾਤਸ਼ਾਹ ਸਾਡੇ ਤੇ ਦਇਆ ਕਰੋ। ਸਿੱਖਾਂ ਦਾ ਜਿਹੜਾ ਖੂਨ ਸੀ, ਉਹ ਮੋਤੇ ਦਾ ਖੂਨ ਦਿੱਤਾ ਜੇ। ਸਿੱਖਾਂ ਨੂੰ ਸਰਜੀਤ ਕਰ ਦਿੱਤਾ ਸਾਰੀ ਸੰਗਤ ਦੇ ਸਾਹਮਣੇ। ਅਮਲੀਆ ਅਸਾਂ ਆਪਣਾ ਬੱਚਾ ਨਿਚੋੜ ਸੁੱਟਿਆ। ਇਹ ਪਰਮੇਸ਼ਰ ਕਹਿ ਰਿਹਾ। ਜੇ ਪਰਮੇਸ਼ਰ ਦੇ ਬੱਚੇ ਹੈਗੇ ਆ ਤੇ ਤਾਂ ਹੀ ਕਹਿ ਰਿਹਾ ਨਾ ਵੀ ਅਸੀਂ ਆਪਣਾ ਬੱਚਾ ਜਿਹੜਾ ਨਿਚੋੜ ਸੁੱਟਿਆ ਜੇ। ਜਿਹੜੇ ਕਹਿੰਦੇ ਵੀ ਪਰਮੇਸ਼ਰ ਦਾ ਕੋਈ ਪਰਿਵਾਰ ਨਹੀਂ, ਉਸ ਦਾ ਕੋਈ ਬੱਚਾ ਨਹੀਂ, ਧੀ ਪੁੱਤ ਨਹੀਂ ਗਾ। ਹਰ ਬਾਣੀ ਵਿੱਚ ਦਰਜ ਹੈ, ਮੋਤਾ ਖੂਨ ਜਗ ਬਰਖਾ ਲਾਏ। ਸਾਡੇ ਬੱਚੇ ਅਮਲੀਆ ਬੇਐਬ ਨੇ। ਸਾਰੀ ਸਿੱਖੀ ਦਾ ਕਸ਼ਟ ਤੇ ਦਲਿੱਦਰ ਮੋਤੇ ਦੇ ਸਿਰ ਤੇ ਕੱਟਿਆ ਜੇ। ਇਹ ਪਰਮੇਸ਼ਰ ਕਹਿ ਰਿਹਾ ਵੀ ਸਾਡੇ ਬੱਚੇ ਵੀ ਹੈਗੇ ਆ। ਸਿੱਖਾਂ ਨੂੰ ਤਕਲੀਫ ਹੋਵੇ ਤੇ ਮਿਹਣਾ ਮਾਰਦੇ ਨੇ, ਆਂਹਦੇ ਪਾਤਸ਼ਾਹ ਦੇ ਲੜ ਲੱਗ ਕੇ ਵੀ ਤਕਲੀਫ ਹੋਈ, ਮੋਤੇ ਦਾ ਸਾਨੂੰ ਕਿਸੇ ਮਿਹਣਾ ਨਹੀਂ ਮਾਰਨਾ। ਇਹ ਜਿਹੜੇ ਅੱਜ ਬਾਬਾ ਮੋਤਾ ਸਿੰਘ ਦੇ ਔਗਣ ਕੱਢਦੇ ਆ ਤੇ ਉਸ ਦੇ ਪਰਿਵਾਰ ਦੇ ਔਗਣ ਕੱਢਦੇ ਆ, ਪਰਮੇਸ਼ਰ ਦਾ ਪਰਿਵਾਰ ਵੀ ਹੈਗਾ ਤੇ ਉਸ ਦੇ ਬੱਚੇ ਵੀ ਹੈਗੇ ਆ।
ਪਰਮੇਸ਼ਰ ਨੇ ਤਾਂ ਕਹਿ ਦਿੱਤਾ ਹੈ ਕਿ ਸਾਡੇ ਬੱਚੇ ਬੇਐਬ ਆ, ਇਹਨਾਂ ਵਿੱਚ ਤਾਂ ਕੋਈ ਔਗਣ ਨਹੀਂ ਹੈ, ਗੁਣਾਂ ਦੇ ਹੀ ਭਰੇ ਹੋਏ ਆ, ਤੇ ਜਿਹੜੇ ਅੱਜ ਉਹਨਾਂ ਦੇ ਔਗਣ ਕੱਢਣ ਤੇ ਲੱਗੇ ਹੋਏ ਆ। ਹਰ ਸੰਗਤ ਜੀਓ, ਜਿਸ ਦਿਨ ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਦਾ ਜਨਮ ਹੋਇਆ ਸੀ, ਉਸ ਦਿਨ ਗੁਰਸਿੱਖ ਪਾਲ ਸਿੰਘ 27 ਚੱਕ ਵਾਲੇ ਨੇ ਵੀ ਸ਼ਰਾਬ ਪੀਤੀ ਹੋਈ ਸੀ। ਇਹ ਹਰ ਬਾਣੀ ਇਸ ਦੀ ਗਵਾਹੀ ਭਰ ਰਹੀ ਆ। ਉਸ ਦਿਨ ਨਹੀਂ ਕਿਹਾ ਵੀ ਪੀਤੀ ਦਾ ਕੋਈ ਲੇਪ ਨਹੀਂ। ਬਾਬਾ ਮੋਤਾ ਸਿੰਘ ਨੂੰ ਤਾਂ ਪਰਮੇਸ਼ਰ ਨੇ ਕਹਿ ਦਿੱਤਾ ਹੈ ਕਿ ਸਾਡੇ ਬੱਚੇ ਬੇਐਬ ਹਨ, ਪੀਤੀ ਦਾ ਕੋਈ ਲੇਪ ਨਹੀਂ, ਜਿਹੜੇ ਅੱਜ ਔਗਣ ਕੱਢ ਰਹੇ ਆ। ਹਰ ਸੰਗਤ ਜੀਓ, ਸੱਤ ਰੰਗਾਂ ਦੇ ਬੋਲਣ ਤੋਂ ਪਹਿਲਾਂ ਹੀ ਪਰਮੇਸ਼ਰ ਨੇ ਤਾਂ ਕਹਿ ਦਿੱਤਾ ਹੈ ਕਿ ਸਾਡੇ ਬੱਚੇ ਬੇਐਬ ਆ, ਪੀਤੀ ਦਾ ਕੋਈ ਲੇਪ ਨਹੀਂ ਹੈ। ਹਰ ਸੰਗਤ ਜੀਓ, ਜਿਸ ਤਰ੍ਹਾਂ ਹਰ ਸੰਗਤ ਦੀ ਗਰੀਬੀ ਬਾਬਾ ਮੋਤਾ ਸਿੰਘ ਦੀ ਝੋਲੀ ਵਿੱਚ ਪਾ ਕੇ ਕੱਢੀ ਹੈ, ਇਸੇ ਤਰ੍ਹਾਂ ਸ਼ਰਾਬ ਵੀ ਬਾਬਾ ਮੋਤਾ ਸਿੰਘ ਜੀ ਨੂੰ ਪਿਆ ਕੇ ਤੇ ਹਰ ਸੰਗਤ ਦੇ ਵਿੱਚੋਂ ਕੱਢੀ ਹੋਈ ਹੈ, ਮੂੰਹ ਨਾਲ ਲਾਹੀ ਹੈ। ਇਹਨਾਂ ਮਸੰਦਾਂ ਨੇ ਇਹ ਕੁਝ ਨਹੀਂ ਦੱਸਣਾ। ਇਹ ਜਿਹੜੇ ਬਾਬਾ ਮੋਤਾ ਸਿੰਘ ਵਿੱਚ ਔਗਣ ਕੱਢਦੇ ਆ, ਕੀ ਇਹ ਸਾਰੇ ਸਾਫ਼ ਆ? ਇਹ ਵੀ ਔਗਣਾਂ ਦੇ ਭਰੇ ਹੋਏ ਆ, ਠੱਗ ਚੋਰ ਹਨ, ਬਲਾਤਕਾਰੀ ਹਨ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਭਾਵੇਂ ਤੁਸੀਂ ਕਹਿ ਦਿੱਤਾ ਹੈ ਕਿ ਸਾਡੀ ਨਿੰਦਿਆ ਚੁੱਪ ਕਰਕੇ ਸੁਣੀ ਜਾਇਆ ਕਰੋ। ਦੋ ਚਾਰ ਵਾਰ ਨਿੰਦਿਆ ਹੋਵੇ ਤਾਂ ਸੁਣ ਕੇ ਜਰ ਲਿਆ ਜਾਂਦਾ ਹੈ। ਜਦੋਂ ਹਰ ਵੇਲੇ ਹੀ ਨਿੰਦਿਆ ਹੁੰਦੀ ਰਵੇ ਤਾਂ ਫਿਰ ਸੁਣ ਕੇ ਜਰਿਆ ਨਹੀਂ ਜਾਂਦਾ, ਬੋਲਣਾ ਪੈਂਦਾ ਹੈ। ਜਿਨ੍ਹਾਂ ਸੰਸਾਰੀਆਂ ਨੂੰ ਪਤਾ ਨਹੀਂ, ਉਹ ਕਰ ਲੈਣ ਤਾਂ ਕਹਿ ਦਿੱਤਾ ਜਾਂਦਾ ਵੀ ਇਹਨਾਂ ਨੂੰ ਤਾਂ ਪਤਾ ਨਹੀਂਗਾ। ਪਰ ਜਿਨ੍ਹਾਂ ਨੂੰ ਪਤਾ ਹੈ, ਸਭ ਕੁਝ ਜਾਣਦਿਆਂ ਹੋਇਆਂ ਵੀ ਨਿੰਦਿਆ ਕਰਨ ਤਾਂ ਫਿਰ ਕਿਸ ਤਰ੍ਹਾਂ ਚੁੱਪ ਕਰਕੇ ਸੁਣਿਆ ਜਾਵੇ? ਹਰ ਸੰਗਤ ਜੀਓ, ਸੱਤ ਰੰਗਾਂ ਨੇ ਤਾਂ ਗਵਾਹੀ ਭਰ ਦਿੱਤੀ ਹੈ ਕਿ ਬਾਬਾ ਮੋਤਾ ਸਿੰਘ ਪਰਮੇਸ਼ਰ ਦਾ ਬੱਚਾ ਹੈ। ਹਰ ਬਾਣੀ ਵਿੱਚ ਦਰਜ ਹੈ, ਸੱਤ ਰੰਗ ਬਾਬਾ ਮੋਤਾ ਸਿੰਘ ਨੂੰ ਕਹਿ ਰਹੇ ਹਨ ਕਿ ਤੁਸੀਂ ਉਪਜੇ ਉਸ ਦੀ ਰਤੇ, ਜੋ ਰਤਨ ਅਮੋਲਕ ਗੁਰਮੁਖ ਰਿਹਾ ਪ੍ਰਗਟਾਈਆ। ਉਸ ਪਰਮੇਸ਼ਰ ਦੇ ਬੱਚੇ ਹੋ ਤੁਸੀਂ। ਇਸ ਕਰਕੇ ਪਰਮੇਸ਼ਰ ਦੇ ਬੱਚੇ ਵੀ ਹਨ, ਪਰਮੇਸ਼ਰ ਦਾ ਪਰਿਵਾਰ ਵੀ ਹੈ, ਇਹ ਜੈਕਾਰਾ ਵੀ ਉਸੇ ਪਰਮੇਸ਼ਰ ਦਾ ਹੈ, ਤੱਤਾਂ ਵਾਲੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਘੁਵਿੰਡ ਵਾਸੀ ਜੀ ਦਾ ਹੈ। ਇਹਦੇ ਵਿੱਚ ਕੋਈ ਭੁਲੇਖਾ ਨਹੀਂ ਹੈ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਕਣਕਪੁਰ ਵਾਸੀ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਸਭ ਦੇ ਉੱਤੇ ਮਿਹਰ ਰੱਖਣੀ, ਮਿਹਰ ਭਰਿਆ ਹੱਥ ਰੱਖਣਾ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ, ਘੁਵਿੰਡ ਵਾਸੀ ਜੀ ਹਰ ਬਾਣੀ ਵਿੱਚ ਦਰਜ ਕਰਵਾਇਆ ਹੈ। ਮੇਰਾ ਨਾਮ ਬੇਮੁਖ ਨਾ ਸੁਣੇ ਕੋਈ, ਨਿੰਦਕਾਂ ਦੁਸ਼ਟਾਂ ਦੀ ਦੁਰਮਤ ਹੋਈ। ਨਿੰਦਿਆ ਜਿਨ੍ਹਾਂ ਨੇ ਮੇਰੀ ਕੀਤੀ, ਪ੍ਰੇਤ ਜੂਨ ਉਹਨਾਂ ਦੀ ਕੀਤੀ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਭਗਾਵੇ ਘੋਗੜ ਜੂਨ ਨਿੰਦਕਾਂ ਮੁਖ ਵਿਸ਼ਟਾ ਪਾਇਆ। ਹਰ ਸੰਗਤ ਜੀਓ, ਪਰਮੇਸ਼ਰ ਪਾਰ ਬ੍ਰਹਮ ਪਰਮਾਤਮਾ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ ਕਹੀਏ ਇੱਕ ਹੀ ਹਨ, ਕੋਈ ਫਰਕ ਨਹੀਂ ਹੈ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਕਣਕਪੁਰ ਵਾਸੀ ਜੀ ਕਹਿ ਰਹੇ ਹਨ ਕਿ ਨਿੰਦਿਆ ਜਿਨ੍ਹਾਂ ਨੇ ਮੇਰੀ ਕੀਤੀ, ਪ੍ਰੇਤ ਜੂਨ ਉਹਨਾਂ ਦੀ ਕੀਤੀ। ਹਰ ਸੰਗਤ ਜੀਓ, ਭਾਵੇਂ ਕੋਈ ਵੀ ਜੀਵ ਹੋਵੇ, ਜਿਹੜਾ ਵੀ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਦੀ, ਕਣਕਪੁਰ ਵਾਸੀ ਜੀ ਦੀ ਨਿੰਦਿਆ ਕਰ ਰਿਹਾ ਹੈ, ਉਹ ਬੇਮੁਖ ਹੈ ਤੇ ਉਸ ਨੂੰ ਪ੍ਰੇਤ ਜੂਨ ਪਰਮੇਸ਼ਰ ਨੇ ਦੇਣੀ ਹੀ ਹੈ। ਭਾਵੇਂ ਪਰਮੇਸ਼ਰ ਦੇ ਬੱਚਿਆਂ ਦੀ ਨਿੰਦਿਆ ਕਰਦਾ ਹੈ, ਪਰਮੇਸ਼ਰ ਦੇ ਸਾਹਿਬਜ਼ਾਦਿਆਂ ਦੀ, ਪਰਮੇਸ਼ਰ ਦੇ ਪਰਿਵਾਰ ਦੀ ਨਿੰਦਿਆ ਕਰਦਾ ਹੋਵੇ, ਸਜ਼ਾ ਪਰਮੇਸ਼ਰ ਨੇ ਦੇਣੀ ਹੈ, ਕਿਉਂਕਿ ਪਰਮੇਸ਼ਰ ਨੇ ਕਹਿ ਦਿੱਤਾ ਹੈ ਕਿ ਮੇਰੇ ਬੱਚੇ ਬੇਐਬ ਹਨ। ਹਰ ਸੰਗਤ ਜੀਓ, ਸੱਤ ਰੰਗਾਂ ਨੇ ਵੀ ਗਵਾਹੀ ਪਾ ਦਿੱਤੀ ਹੈ ਕਿ ਪਰਮੇਸ਼ਰ ਦੇ ਬੱਚੇ ਹਨ। ਮੋਤਾ ਸਿੰਘ ਨੂੰ ਕਿਹਾ ਹੈ ਕਿ ਤੁਸੀਂ ਉਸ ਦੀ ਰਤ ਵਿੱਚੋਂ ਉਪਜੇ ਹੋ, ਭਾਵ ਉਸ ਦੇ ਖੂਨ ਵਿੱਚੋਂ ਪੈਦਾ ਹੋਏ ਹੋ, ਜੋ ਰਤਨ ਅਮੋਲਕ ਗੁਰਮੁਖ ਪ੍ਰਗਟ ਕਰਦਾ ਹੈ। ਰਤਨ ਅਮੋਲਕ ਗੁਰਮੁਖਾਂ ਨੂੰ ਪਰਮੇਸ਼ਰ ਪ੍ਰਗਟ ਕਰਦਾ ਹੈ ਤੇ ਮੋਤਾ ਸਿੰਘ ਉਸ ਪਰਮੇਸ਼ਰ ਦਾ ਬੱਚਾ ਹੈ। ਹਰ ਸੰਗਤ ਜੀਓ, ਇਸ ਕਰਕੇ ਪਰਮੇਸ਼ਰ ਦੇ ਬੱਚੇ ਵੀ ਹਨ ਤੇ ਪਰਮੇਸ਼ਰ ਦਾ ਪਰਿਵਾਰ ਵੀ ਹੈ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਘੁਵਿੰਡ ਵਾਸੀ ਦਾ ਪਰਿਵਾਰ ਵੀ ਹੈ। ਪਰਮੇਸ਼ਰ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਕਣਕਪੁਰ ਵਾਸੀ ਹੀ ਹਨ, ਇਸ ਵਿੱਚ ਕੋਈ ਭੁਲੇਖਾ ਨਹੀਂ ਰਹਿ ਗਿਆ। ਬਾਬਾ ਮੋਤਾ ਸਿੰਘ ਜੀ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਕਣਕਪੁਰ ਵਾਸੀ ਦੇ ਸਾਹਿਬਜ਼ਾਦੇ ਹਨ। ਬਾਬਾ ਮੋਤਾ ਸਿੰਘ ਜੀ, ਬਾਬਾ ਸੂਰਤਾ ਸਿੰਘ ਜੀ, ਬਾਬਾ ਊਧਮ ਸਿੰਘ ਜੀ, ਬਾਬਾ ਦਲੀਪ ਸਿੰਘ ਜੀ ਤੇ ਬਾਬਾ ਸ਼ਾਮ ਸਿੰਘ ਜੀ, ਪੰਜ ਸਾਹਿਬਜ਼ਾਦੇ ਹਨ। ਜਿਹੜਾ ਵੀ ਕੋਈ ਜੀਵ ਇਹਨਾਂ ਸਾਹਿਬਜ਼ਾਦਿਆਂ ਦੀ ਨਿੰਦਿਆ ਕਰੇਗਾ, ਔਗਣ ਕੱਢ ਕੇ ਦੱਸੇਗਾ, ਤੇ ਉਹ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ ਤੋਂ ਬੇਮੁਖ ਆ। ਇਸ ਕਰਕੇ ਹਰ ਸੰਗਤ ਜੀਓ, ਜਿਹੜਾ ਵੀ ਨਿੰਦਿਆ ਕਰੇਗਾ, ਪਰਮੇਸ਼ਰ ਨੇ ਉਸ ਨੂੰ ਸਜ਼ਾ ਦੇਣੀ ਹੈ।